ਫੇਕ ਕਾਗਜ਼ ਲਾ ਕੇ ਮੋਟਰ ਆਪਣੇ ਨਾਂ ਕਰਵਾ। ਪਿੰਡ ਅੜ ਕੇ ਮੈਂ ਅਦ- ਕੋਰਟ 'ਚ ਉੱਠ ਗਿਆ, ਕੋਰਟ ਨੇ ਮੈਨੂੰ ਸਟੇ ਦਿੱਤਾ ਵੀ ਮਾਇਨੇ ਕੋਈ ਕੋਈ ਨਹੀਂ ਸੱਚੇ ਆ ਜਾਂ ਕੋਈ ਧਰਨਾ ਲਾਉਣਾ ਮੇਰੇ ਬਾਹਰ ਮੂਹਰੇ ਲਾਓ,
ਇਹਨੇ ਆਪ ਹੀ ਜਾਲੀ ਸਾਈਨ ਕਰਕੇ ਮੋਟਰ ਆਪਦੇ ਨਾਂ ਕਰਵਾ ਲਈ।
ਕਿਉਂਕਿ ਬਿਜਲੀ ਬੋਰਡ ਨਾਲ ਮਿਲੀ ਭੁਗਤ ਆ।
ਇੱਕ ਬਟਾ ਦੋ ਹਿੱਸੇ ਦੇ ਇਹ ਮਾਲਕ ਹੈ, ਇੱਕ ਬਟਾ ਦੋ ਹਿੱਸੇ ਇਹਨਾਂ ਨੂੰ ਮਿਲਣਾ ਚਾਹੀਦਾ, ਜਿੱਥੇ ਮਰਜ਼ੀ ਮੈਨੂੰ ਪਵਾ ਲਓ।
ਚਾਰ ਸੌ ਵੀਹ ਕੀਤੀ ਇਹਨਾਂ ਬੰਦੇ ਨੇ, ਚਾਰ ਸੌ ਵੀਹ।
ਮੋਗਾ ਜ਼ਿਲ੍ਹੇ ਦੇ ਪਿੰਡ ਭਿੰਡਰ ਕਲਾਂ ਦੇ ਵਿੱਚ ਇੱਕ ਜ਼ਮੀਨੀ ਵਿਵਾਦ ਦੇ ਚੱਲਦੇ ਐਨਆਰਆਈ ਗੁਰਜੰਟ ਸਿੰਘ ਨੇ ਮੀਡੀਆ ਸਾਹਮਣੇ ਇਨਸਾਫ ਦੀ ਗੁਹਾਰ ਲਗਾਉਂਦਿਆਂ ਪਿੰਡ ਭਿੰਡਰ ਕਲਾਂ ਦੇ ਕੁਝ ਵਿਅਕਤੀਆਂ ਤੇ ਧੱਕੇਸ਼ਾਹੀ ਦੇ ਦੋਸ਼ ਲਗਾਏ ਨੇ। ਗੁਰਜੰਟ ਸਿੰਘ ਮੁਤਾਬਕ ਕੁਝ ਸਮਾਂ ਪਹਿਲਾਂ ਉਸਨੇ ਕੁਝ ਜ਼ਮੀਨ ਸੁਰਜਨ ਸਿੰਘ ਪੁੱਤਰ ਬੰਤ ਸਿੰਘ ਤੋਂ ਖਰੀਦੀ ਸੀ, ਜਿਸ ਕਾਰਨ ਟਿਊਬਵੈੱਲ ਮੋਟਰ ਦੇ ਵਿੱਚੋਂ ਇੱਕ ਬਟਾ ਦੋ ਹਿੱਸਾ ਉਸ ਨੂੰ ਮਿਲਿਆ ਸੀ। ਪਰੰਤੂ ਸੁਰਜਨ ਸਿੰਘ ਦੇ ਭਰਾ ਗੁਰਮੇਲ ਸਿੰਘ ਅਤੇ ਉਸ ਦੇ ਪੁੱਤਰ ਨੇ ਬਿਨਾਂ ਉਸ ਦੀ ਮਨਜ਼ੂਰੀ ਲਏ ਨਜਾਇਜ਼ ਢੰਗ ਦੇ ਨਾਲ ਮੋਟਰ ਕਨੈਕਸ਼ਨ ਆਪਣੇ ਨਾਮ ਕਰਵਾ ਲਿਆ ਅਤੇ ਹੁਣ ਇਲਾਕੇ ਦੀ ਇੱਕ ਕਿਸਾਨ ਯੂਨੀਅਨ ਦੇ ਕੁਝ ਆਗੂਆਂ ਦੀ ਮਦਦ ਦੇ ਨਾਲ ਪ੍ਰਸ਼ਾਸਨ ਤੇ ਦਬਾਅ ਪਾ ਰਿਹਾ ਹੈ। ਇਸ ਤੋਂ ਇਲਾਵਾ ਪਿੰਡ ਭਿੰਡਰ ਕਲਾਂ ਦੀ ਇੱਕ ਮਹਿਲਾ ਨੇ ਇੱਕ ਹੋਰ ਮਾਮਲੇ ਵਿੱਚ ਵੀ ਉਕਤ ਵਿਅਕਤੀ ਤੇ ਇਸੇ ਤਰ੍ਹਾਂ ਹੀ ਨਾਜਾਇਜ਼ ਢੰਗ ਦੇ ਨਾਲ ਮੋਟਰ ਕਨੈਕਸ਼ਨ ਨਾ ਕਰਵਾਉਣ ਦੇ ਦੋਸ਼ ਲਗਾਏ ਨੇ। Real Fact News ਨਾਲ ਗੱਲਬਾਤ ਕਰਦਿਆਂ ਗੁਰਜੰਟ ਸਿੰਘ ਅਤੇ ਮਹਿਲਾ ਕੁਲਵਿੰਦਰ ਕੌਰ ਨੇ ਪ੍ਰਸ਼ਾਸਨ ਤੋਂ ਡੂੰਘਾਈ ਨਾਲ ਜਾਂਚ ਕਰਨ ਦੀ ਮੰਗ ਕੀਤੀ ਹੈ ਕਿ ਕਿਵੇਂ ਉਹਨਾਂ ਦੀ ਮਨਜ਼ੂਰੀ ਤੋਂ ਬਿਨਾਂ ਇੱਕ ਹੀ ਵਿਅਕਤੀ ਦੋ ਮੋਟਰਾਂ ਦੇ ਕਨੈਕਸ਼ਨ ਆਪਣੇ ਨਾਮ ਕਰਵਾ ਗਿਆ। Real Fact News ਦੀ ਟੀਮ ਨੇ ਉਕਤ ਮਾਮਲੇ ਦੇ ਵਿੱਚ ਸ਼ਾਮਲ ਦੂਜੀ ਧਿਰ ਦੇ ਗੁਰਮੇਲ ਸਿੰਘ ਦੇ ਨਾਲ ਜਦੋਂ ਫੋਨ ਤੇ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਕਿਹਾ ਕਿ ਉਹ ਇਲਾਕੇ ਦੇ ਵਿੱਚੋਂ ਬਾਹਰ ਨੇ, ਪਰੰਤੂ ਦੁਬਾਰਾ ਉਹਨਾਂ ਦੇ ਨਾਲ ਸੰਪਰਕ ਨਹੀਂ ਹੋ ਸਕਿਆ। ਜ਼ਿਕਰਯੋਗ ਹੈ ਕਿ Real Fact News ਉਕਤ ਦੋਸ਼ਾਂ ਦੀ ਪੁਸ਼ਟੀ ਨਹੀਂ ਕਰਦਾ, ਪਰੰਤੂ ਜੇਕਰ ਗੁਰਜੰਟ ਸਿੰਘ ਅਤੇ ਕੁਲਵਿੰਦਰ ਸਿੰਘ ਦੇ ਦਾਅਵਿਆਂ ਦੇ ਵਿੱਚ ਰੱਤੀ ਭਰ ਵੀ ਸੱਚਾਈ ਹੈ ਤਾਂ ਮਾਮਲਾ ਗੰਭੀਰ ਜ਼ਰੂਰ ਬਣਦਾ ਹੈ। ਪੇਸ਼ ਹੈ ਕੈਮਰਾ ਪਰਸਨ ਜਗਤਾਰ ਸਿੰਘ ਦੇ ਨਾਲ Real Fact News ਲਈ ਪ੍ਰਦੀਪ ਢਿੱਲੋਂ ਦੀ ਇਹ ਵਿਸ਼ੇਸ਼ ਰਿਪੋਰਟ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Real Fact News ਤੇ ਮੈਂ ਪ੍ਰਦੀਪ ਢਿੱਲੋਂ ਇੱਕ ਵਾਰ ਫੇਰ ਤੁਹਾਡੀ ਕਚਹਿਰੀ 'ਚ ਹਾਜ਼ਰ ਹਾਂ। ਅੱਜ ਅਸੀਂ ਪਹੁੰਚੇ ਹਾਂ ਮੋਗਾ ਜ਼ਿਲ੍ਹੇ ਦੇ ਪਿੰਡ ਭਿੰਡਰ ਕਲਾਂ ਦੇ ਵਿੱਚ। ਮਸਲਾ ਜ਼ਮੀਨੀ ਵਿਵਾਦ ਦਾ ਹੈ, ਜਿਸ ਨੂੰ ਲੈ ਕੇ ਪਿਛਲੇ ਦਿਨੀ ਕਿਸ ਇੱਕ ਪ੍ਰਾਈਵੇਟ ਚੈਨਲ ਦੇ ਉੱਪਰ ਸੋਸ਼ਲ ਮੀਡੀਆ ਤੇ ਇੱਕ ਖਬਰ ਨਸ਼ਰ ਹੁੰਦੀ ਹੈ। ਉਸ ਖਬਰ ਤੋਂ ਬਾਅਦ ਅੱਜ ਸਾਡੇ ਨਾਲ ਸੰਪਰਕ ਕੀਤਾ ਹੈ ਪਿੰਡ ਭਿੰਡਰ ਕਲਾਂ ਦੇ ਵਾਸੀ ਜੱਟ ਗੁਰਜੰਟ ਸਿੰਘ। ਔਰ ਕੀ ਮਸਲਾ ਹੈ ਇਹਨਾਂ ਦਾ, ਕਿਉਂ ਇਹਨਾਂ ਨੂੰ ਦੁਬਾਰੇ ਅੱਜ ਫਿਰ ਜਿਹੜਾ ਮੀਡੀਆ ਨਾਲ ਸੰਪਰਕ ਕਰਨਾ ਪਿਆ, ਕੀ ਕਹਾਣੀ ਹੈ, ਉਹ ਆਪਾਂ ਇਹਨਾਂ ਤੋਂ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ। ਗੁਰਜੰਟ ਸਿੰਘ ਤੁਹਾਡਾ ਨਾਮ?
ਹਾਂਜੀ, ਮੇਰਾ ਨਾਮ ਪਿੰਡ ਭਿੰਡਰ ਕਲਾਂ ਤੇ ਮੇਰਾ ਨਾਮ ਗੁਰਜੰਟ ਸਿੰਘ ਹੈ ਜੀ।
ਗੁਰਜੰਟ ਸਿੰਘ ਜੀ, ਕੀ ਮਸਲਾ ਹੈ ਸਾਰਾ? ਕਿਉਂਕਿ ਇਸ ਮਸਲੇ ਸੰਬੰਧੀ ਇੱਕ ਪਹਿਲਾਂ ਵੀ ਖਬਰ ਨਸ਼ਰ ਹੋ ਚੁੱਕੀ ਹੈ ਨਾ, ਹੁਣ ਕੀ ਕਹਾਣੀ ਹੈ ਵੀ ਤੁਹਾਨੂੰ ਦੁਬਾਰਾ ਜਿਹੜਾ ਮੀਡੀਆ ਨਾਲ ਰਾਬਤਾ ਕਰਨਾ ਪੈ ਰਿਹਾ?
ਹਾਂਜੀ ਹਾਂਜੀ ਦੇਖੋ ਜੀ, ਸਾਨੂੰ ਨਜਾਇਜ਼ ਤੰਗ ਕਰ ਰਿਹਾ ਇਹ ਬੰਦਾ। ਮੈਂ ਤਾਂ ਪ੍ਰਦੇਸ਼ ਵਿੱਚ ਰਹਿਣਾ, ਕੈਨੇਡਾ 'ਚ ਮੇਰਾ ਪਰਿਵਾਰ ਰਹਿੰਦਾ ਵਾ। ਮੇਰੇ ਪਿਤਾ ਜੀ ਆ ਖੜੇ ਨੇ।
ਕੌਣ ਤੰਗ ਕਰ ਰਿਹਾ, ਕੀ ਨਾਮ?
ਇਹ ਗੁਰਮੇਲ ਸਿੰਘ ਤੇ ਸੰਦੀਪ ਦੋਨੇ ਪਿਓ ਪੁੱਤਰ ਤੇ ਚਾਰ ਕ ਬੰਦੇ ਹੋਰ ਪਿੰਡ ਦੇ ਵਾਲੇ ਆ, ਜਿਸ ਦਾ ਨਾਮ ਹੈਗਾ ਪ੍ਰਦੀਪ ਡੈਰੀ ਵਾਲਾ ਤੇ ਤਰਨਜੀਤ ਤੇ ਹਰਵਿੰਦਰ ਸਿੰਘ ਸੋਨੀ ਸਨ of Buta Singh ਤੇ ਇੱਕ ਬੰਦਾ ਹੈਗਾ ਆ ਪ੍ਰਦੀਪ ਗੁਰਜੀਤਾ, ਜਿਹਨੂੰ ਗੁਰਜੀਤਾ ਕਹਿੰਦਾ, ਉਹ ਗੁਰਜੀਤ ਸਿੰਘ ਹੈਗਾ ਵਾ।
ਅੱਛਾ, ਹੂੰ।
ਇਹ ਹੈਗਾ ਯੂਨੀਅਨ ਦੇ ਸਾਰੇ ਬੰਦੇ ਆ, ਤਿੰਨ ਚਾਰ ਅਹ, ਗਰਾਹ ਉਗਰਾਹਾਂ ਦੇ ਬੰਦੇ ਹੈਗੇ ਆ, ਉਗਰਾਹਾਂ ਦੇ, ਤੇ ਉਸ ਕਰਕੇ ਉਹਦਾ ਯੂਨੀਅਨ ਦਾ ਦਬਾਅ ਜਿਹਾ ਪਾ ਕੇ ਮੈਨੂੰ ਬਹੁਤ ਤੰਗ ਕਰਦੇ ਆ।
ਕਿਵੇਂ ਤੰਗ ਕਰੇ ਕੀ?
ਤੰਗ ਕੀ ਕਰਦੇ ਜੀ, ਮੇਰੀ ਮੋ- ਮੇਰੀ ਤਾਰ ਵੱਢੇ ਸੀ ਪਹਿਲਾਂ ਜਾ ਕੇ, ਫਿਰ ਆਪਦੀ ਤੂੜੀ ਗਲੀ ਸੜੀ ਮੇਰੇ ਖੇਤ ਦੇ ਵਿੱਚ ਖਿਲਾਰ ਕੇ, ਕੁਛ ਨੇ ਵੇਚਤੀ, ਕੁਛ ਖਿਲਾਰਤੀ, ਤੇ ਮੇਰੇ ਤੇ ਇਲਜ਼ਾਮ ਲਾਈ ਜਾ ਰਹੇ। ਕੋਈ ਇਹਨਾਂ ਕੋਲ ਵੀਡੀਓ ਨਹੀਂ, ਕੋਈ ਹੋਰ ਨਹੀਂ, ਕੁਛ ਨਹੀਂਗਾ, ਤੇ ਮੈਨੂੰ ਕਹਿੰਦੇ ਬਈ ਤੂੜੀ ਤੂੰ ਖਿਲਾਰੀ ਆ।
ਹੂੰ
ਤੇ ਹੁਣ ਇਹ ਕਹਿੰਦੇ ਧਰਨਾ ਲਾਵਾਂਗੇ, ਇਹ ਕਰਾਂਗੇ, ਉਹ ਕਰਾਂਗੇ, ਯੂਨੀਅਨ ਨੂੰ ਇਹ ਡਰਾਵੇ ਦਿੰਦੇ ਆ। ਤੁਸੀਂ ਨਿਊਜ਼ ਵਿੱਚ ਵੇਖਿਆ ਹੀ ਹੋਣਾ।
ਨਹੀਂ, ਅਹ, ਕਹਾਣੀ ਕੀ ਹੈ ਅਸਲ 'ਚ? ਇਹ ਮਸਲਾ ਇੱਥੋਂ ਤੱਕ ਪਹੁੰਚਿਆ ਕਿਵੇਂ ਕਿਵੇਂ ਅਹ, ਜਿਹੜੇ ਜਿਨ੍ਹਾਂ ਤੇ ਅਹ, ਜਿਨ੍ਹਾਂ ਨੇ ਤੁਹਾਡੇ ਤੇ ਦੋਸ਼ ਲਾਏ ਆ ਜਾਂ ਸ਼ਿਕਾਇਤ ਕੀਤੀ ਹੈ, ਤੁਸੀਂ ਕਿਹਾ ਉਹ ਅਹ, ਤੁਹਾਡੇ ਕਿਵੇਂ ਹਿੱਸੇਦਾਰ ਹੈ ਜਾਂ ਕੀ ਹੈ?
ਮੈਂ ਜੀ ਸਰਦਾਰ ਆ ਸਰਦਾਰ ਅ, ਸੁਰਜਨ ਸਿੰਘ ਖੜੇ ਆ, ਮੇਰੇ ਚਾਚਾ ਜੀ ਪਿੰਡੋਂ ਲੱਗਦੇ ਆ, ਦੂਸਰੇ ਪਾਸੇ ਨਾਲ ਘਰ ਆ।
ਹਾਂਜੀ।
ਦੋ ਹਜ਼ਾਰ ਅਠਾਰਾਂ ਦੇ ਵਿੱਚ ਮੈਂ ਇਹਨਾਂ ਤੋਂ ਸਾਢੇ ਤਿੰਨ ਏਕੜ ਜ਼ਮੀਨ ਖਰੀਦੀ ਸੀਗੀ ਤੇ ਇਹਨਾਂ ਦੇ ਭਰਾ ਹੈਗਾ ਗੁਰਮੇਲ ਸਿੰਘ, ਉਹਨੇ ਜਾਲੀ ਦਸਤਾਵੇਜ਼ ਕਰਕੇ ਜਦੋਂ ਮੈਂ ਅਠਾਰਾਂ ਚ ਲੈ ਕੇ ਜ਼ਮੀਨ, ਮੈਂ ਕੈਨੇਡਾ ਚਲਿਆ ਗਿਆ ਵਾਪਸ, ਤੇ ਇਹਨਾਂ ਨੇ ਕੀ ਕੀਤਾ, ਫੇਕ ਕਾਗਜ਼ ਲਾ ਕੇ ਮੋਟਰ ਆਪਣੇ ਨਾਂ ਕਰਵਾ ਲਈ।
ਹੂੰ ਅੱਛਾ।
ਤੇ ਹੁਣ ਇਹਨੇ ਕੀ ਕੀਤਾ, ਤਿੰਨ ਚਾਰ ਦਿਨ ਉਹ, ਅਹ, ਇਹ ਫਿਰ ਨੇ ਨਜਾਇਜ਼ ਮਾਈਨਿੰਗ ਕਰਾਉਣ ਲੱਗ ਗਿਆ। ਮੇਰੀ ਜ਼ਮ- ਸਾਡਾ ਮੁਸ਼ਤਰਕਾ ਖਾਤਾ ਵਾ, ਉਹਦੇ ਚ ਮਾਈਨਿੰਗ ਕਰਾਉਣ ਲੱਗ ਗਿਆ, ਤੇ ਮੇਰਾ ਫਾਦਰ ਉਹ ਖੇਤ ਗਿਆ ਤੇ ਇਹਨੂੰ ਗਾਲਾਂ ਗੂਲਾਂ ਕੱਢੀਆਂ ਬਹੁਤ ਕੁਛ। ਇਹਨੂੰ ਕਹਿੰਦਾ ਮੈਂ ਤੇਰੇ ਉਹ ਕਰੂੰਗਾ ਜਿਹੜੀ ਕਿਸੇ ਨੇ ਨਹੀਂ ਕੀਤੀ ਗਈ। ਨਾਲ ਯੂਨੀਅਨ ਹਰਦੀ ਗਰਦੀ ਉਹ ਬੰਦੇ ਸੀਗੇ, ਪੰਜ ਚਾਰ ਯੂਨੀਅਨ ਵਾਲੇ ਬੰਦੇ। ਚਲੋ ਜੀ, ਇਹ ਵਿਚਾਰਾ ਮੁੜਿਆ, ਇਹਨੇ ਕੀ ਕਦਮ, ਨੱਬੇ ਸਾਲਾਂ ਦੀ ਉਮਰ ਆ, ਤੇ ਇਹਨਾਂ ਨੇ ਮੈਨੂੰ ਫੋਨ ਕੀਤਾ, ਕਹਿੰਦੇ ਪੁੱਤ ਵੀ ਆਹ ਕੰਮ ਹੋਇਆ, ਸਾਡਾ ਧੱਕਾ ਕਰ ਰਿਹਾ। ਮੈਂ ਕਿਹਾ ਪਾਪਾ ਮੈਂ ਕੱਲ ਨੂੰ ਆਉਣਾ। ਮੈਂ ਉਸੇ ਦਿਨ ਦੂਜਾ ਟਿਕਟ ਲਈ, ਮੈਂ ਇੱਥੇ ਪਿੰਡ ਆ ਗਿਆ। ਪਿੰਡ ਆਣ ਕੇ ਮੈਂ ਕੋਰਟ 'ਚ ਉੱਠ ਗਿਆ, ਕੋਰਟ ਨੇ ਮੈਨੂੰ ਸਟੇ ਦਿੱਤਾ ਵੀ ਮਾਈਨਿੰਗ ਕੋਈ ਕੋਈ ਨਹੀਂ ਕਰਾ ਸਕਦਾ। ਉਸ ਤੋਂ ਬਾਅਦ ਫੇਰ ਵੈਰ ਪੈ ਗਿਆ। ਇਹਨੇ ਕੀ ਕੀਤਾ, ਮੋਟਰ ਮੈਂ ਪੈਲੀ ਸੀਗੀ ਸਰਦਾਰ ਜਗਸੀਰ ਸਿੰਘ ਜਿਹੜੇ ਮੇਰਾ ਦੋਸਤ ਹੀ ਹੈਗਾ ਤੇ ਕਿਰਪੇ ਦਾ ਮੁੰਡਾ ਹੈਗਾ ਸਵਰਨਾ, ਉਹਨਾਂ ਕੋਲ ਸੀਗੀ ਠੇਕੇ ਤੇ। ਤੇ ਐਰਕੀ ਮੇਰਾ ਬ੍ਰਦਰ ਆ ਕੇ ਇਟਲੀ ਤੋਂ ਆ ਗਿਆ, ਪੱਕੇ ਤੌਰ ਤੇ ਇਹਦੀ ਖੇਤੀ ਕਰਨੀ ਸੀਗੀ। ਉਹਨਾਂ ਨੂੰ ਆਖਿਆ ਵੀ ਸਾਨੂੰ ਚਾਬੀ ਲਿਆ ਕੇ ਦਿਓ, ਅਸੀਂ ਮੋਟਰ ਚਲਾਉਣੀ ਹੈ। ਇਹਨੇ ਕੀ ਕੀਤਾ, ਕਹਿੰਦਾ ਮੋਟਰ ਤਾਂ ਮੇਰੀ ਆ, ਤੁਹਾਡਾ ਮੋਟਰ 'ਚ ਹਿੱਸਾ ਹੀ ਨਹੀਂਗਾ। ਅਸੀਂ ਚਾਬੀ ਲੈਣ ਗਏ, ਇੱਕ ਇਹਨਾਂ ਲੋਕ ਲੱਗਾ, ਇੱਕ ਉੱਤੇ ਅਸੀਂ ਲਾਤਾ। ਚਲੋ ਜੀ, ਇਹਨੇ ਕੀ ਕੀਤਾ, ਇਹਨੇ ਇਹ ਮੋਟਰ ਉੱਤੇ ਚੱਲਦੀ ਰਹੀ। ਮੈਂ ਤਾਂ ਸੋਚਿਆ ਵੀ ਸ਼ਾਇਦ ਆਟੋਮੈਟਿਕ ਲੱਗਾ ਵਾ, ਤੇ ਪਰ ਆਟੋਮੈਟਿਕ ਨਹੀਂ ਲੱਗਾ ਸੀਗਾ, ਇਹ ਇੱਕ ਲੰਮੇ ਡਾਂਗ ਦੇ ਨਾਲ ਚਲਾਉਂਦਾ ਸੀ ਮੋਟਰ। ਜਦੋਂ ਦੁਪਹਿਰੇ ਜੇ ਮੈਂ ਗੇੜਾ ਮਾਰਨ ਗਿਆ ਤੇ ਮੋਟਰ ਚੱਲ ਬੰਦ ਹੋ ਗਈ ਸੀ, ਕਿਉਂਕਿ ਇਹਦੀ ਰੌਣੀ ਪੂਰੀ ਹੋ ਚੁੱਕੀ ਸੀਗੀ। ਸਾਢੇ ਤਿੰਨ ਚਾਰ ਕਿੱਲੇ ਜਿਹੜੀ ਰੌਣੀ ਸੀ ਪੂਰੀ ਪੂਰੀ ਹੋ ਚੁੱਕੀ ਸੀਗੀ। ਮੈਂ ਸੋਚਿਆ ਵੀ ਯਾਰ, ਮੈਂ ਕਿਹਾ ਕੋਈ ਚੋਰ ਹੋਰ ਬੰਦਾ ਕਰ ਰਿਹਾ ਵੀ ਲੋਕ ਤਾਂ ਲੱਗੇ ਆ, ਮੋਟਰ ਕਿਵੇਂ ਚੱਲ ਰਹੀ ਹੈ, ਮੋਟਰ ਬੰਦ ਹੋਣ ਕਿਵੇਂ ਹੋ ਗਈ ਰੌਣੀ ਪੂਰੀ ਹੋਣ ਤੇ। ਅਸੀਂ ਆਸੇ-ਪਾਸੇ ਗੇੜਾ ਤਾਂ ਸਾਨੂੰ ਲੰਮਾ ਉਹ ਡਾਂਗ ਜਿਹੜਾ ਚਲਾਉਂਦਾ ਸੀ ਵਾਂਝਰਾ, ਉਹ ਸਾਨੂੰ ਪਿਆ ਮਿਲ ਗਿਆ। ਮੋਰੀ ਜਿਹੜੀ ਮੋਰੀ ਤੇ ਮੈਂ ਕਿਹਾ ਇੱਥੋਂ ਚਲਾਉਂਦਾ ਇਹ ਬੰਦਾ, ਉਸ ਮੋਰੀ ਦਾ ਏਸੀ ਚਲਾ ਲਈ। ਇੱਕ ਦਿਨ ਮੋਟਰ ਚੱਲੀ, ਰਾਤ ਨੂੰ ਇਹ ਜਾ ਕੇ ਕੇਬਲ ਵੱਢ ਲਿਆ। ਕੇਬਲ ਵੱਢ ਲਿਆ ਤੇ ਮੈਂ ਮੈਂਬਰ ਪੰਚਾਇਤ ਇੱਥੇ ਖੜੇ ਪੀਤਾ ਕਿੱਥੇ, ਹਾਂਜੀ, ਇਹ ਸਾਡੇ ਅਹ, ਸਤਨਾਮ ਸਿੰਘ ਪੀਤਾ ਹੈਗੇ ਆ। ਮੈਂ ਇਹਨਾਂ ਕੋਲੇ ਗਿਆ ਕਿ ਬਈ ਕੇਬਲ ਲਵਾ ਦਿਓ। ਇਹ ਕਹਿੰਦੇ ਭਰਾਵਾ ਅਸੀਂ ਲਵਾਉਣੇ ਵੀ ਲੜੇ ਉਹਨਾਂ ਤੋਂ। ਮੈਂ ਕਿਹਾ ਲੜਾਈ ਤਾਂ ਮੈਂ ਤਾਂ ਪ- ਪ- ਪਰਦੇਸੀ ਬੰਦਾ ਮੈਂ ਮੈਂ ਕਦਾ ਲੜਨਾ ਵਾ। ਤੇ ਇਹ ਕਹਿੰਦਾ ਵੀ ਸਾਢੇ ਛੇ ਵਜੇ ਤੱਕ ਇਹ ਉਹਨੇ ਘਰੇ ਬੈਠਾ ਰਿਹਾ ਗਿਆ, ਫੋਨ ਫਾਨ ਲਾਏ, ਕਹਿੰਦਾ ਮੈਂ ਨਹੀਂ ਮੰਨੂ, ਮੋਟਰ ਹੀ ਮੇਰੀ ਆ। ਕਹਿੰਦਾ ਮੋਟਰ ਮੇਰੀ ਆ। ਇਹ ਛੇ ਵਜੇ ਕਹਿੰਦੇ ਬਈ ਹੁਣ ਜੋ ਕੋਈ ਕਾਰਵਾਈ ਕਰਨੀ ਕਰ ਲੈ।
ਹੂੰ
ਮੈਂ ਕਿਹਾ ਮੋਟਰ ਚਲੋ ਵੀ ਹੋ ਗਏ ਕੇਬਲ ਲਾ ਕੇ।
ਮੈਂਬਰ ਪੰਚਾਇਤ ਵੱਲੋਂ ਵਜੋਂ ਇਹਨਾਂ ਨੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ,
ਫੁੱਲ ਪੂਰੀ ਖੁੱਲ ਪੂਰੀ ਪੂਰੀ ਖੁੱਲ ਕੀਤੀ। ਤੇ ਮੁੜ ਕੇ ਜੀ ਸਾਢੇ ਛੇ ਵਜੇ ਆ ਕੇ ਅਸੀਂ ਮੋਟਰ ਖੁੱਲਣ ਉੱਠ ਗਈ। ਸਾਨੂੰ ਡਰ ਸੀਗਾ ਵੀ ਕੇਬਲ ਵੱਢ ਲਿਆ, ਹੁਣ ਮੋਟਰ ਵੱਢ ਲਿਆ, ਉਹ ਲੱਖ ਰੁਪਏ ਦੀ ਤੁਹਾਨੂੰ ਪਤਾ ਮੋਟਰ ਪੈਂਦੀ ਅੱਜ ਕੱਲ। ਸਭ ਤੋਂ ਮੋਟਰ ਖੁੱਲਣ ਚ ਚਲੇ ਗਏ। ਇਹਨਾਂ ਨੇ ਇੱਕ ਸੌ ਬਾਰਾਂ ਤੇ ਕਾਲ ਕਰਤੀ, ਉੱਥੇ ਪੁਲਿਸ ਆ ਗਈ ਵੀ ਚੋਰੀ ਮੇਰੀ ਮੋਟਰ ਲਾ ਰਹੇ ਆ। ਤੇ ਪੁਲਿਸ ਵਾਲਿਆਂ ਨੂੰ ਅਸੀਂ ਪੇਪਰ ਵਗੈਰਾ ਦਿਖਾਏ, ਉਹ ਕਹਿੰਦੇ ਚੋਰੀ ਨਹੀਂ ਬਈ, ਇਹ ਤਾਂ ਮਾਲਕ ਆ। ਉਹ ਕਹਿੰਦੇ ਪਿੰਡ ਦੇ ਇੱਕ ਥਾਣੇ ਲੈ ਕੇ ਚੱਲੋ ਮੋਟਰ। ਅਸੀਂ ਮੋਟਰ ਸਾਰਾ ਕੁਝ ਥਾਣੇ ਛੱਡਿਆ। ਅੱਜ ਵੀ ਮੋਟਰ ਥਾਣੇ ਆ, ਜਦੋਂ ਮਰਜ਼ੀ ਆਪਦੀ ਪੇਪਰ ਦਿਖਾਉਣ ਸਾਰੇ ਤੇ ਥਾਣੇ ਮੋਟਰ ਲੈ ਆਉਣ। ਮੋਟਰ ਅਸੀਂ ਕੋਈ ਰੱਖੀ ਨਹੀਂ, ਕੋਈ ਲੁਕੋਈ ਨਹੀਂ, ਕੋਈ ਚੋਰੀ ਨਹੀਂ ਕੀਤੀ, ਕਿਉਂਕਿ ਆਪਦੇ ਅਸੀਂ ਮਾਲਕ ਆ। ਇੱਕ ਬੜਾ ਦੋ ਹਿੱਸਾ ਇਹਨਾਂ ਸਰਦਾਰ ਸਰਜਨ ਸਿੰਘ ਨੇ ਮੈਨੂੰ ਦਿੱਤਾ ਵਾ। ਮੇਰੇ ਕੋਲ ਆ ਵੀ ਐਫੀਡੇਵਿਟ ਵੀ ਹੈਗਾ, ਤੁਸੀਂ ਦੇਖ ਸਕਦੇ ਹੋ। ਆਹ ਐਫੀਡੇਵਿਟ ਇਹਨਾਂ ਨੂੰ ਪੁੱਛਿਆ ਜਾਵੇ। ਤੇ ਐਫੀਡੇਵਿਟ ਇਹਨਾਂ ਨੇ ਮਤਲਬ ਦਿੱਤਾ ਹੋਇਆ ਵਾ ਇਹਨਾਂ ਦੇ ਪਿਤਾ ਆ, ਇਹਨਾਂ ਦੇ ਪਿਤਾ ਵੱਲੋਂ ਐਫੀਡੇਵਿਟ ਸਰਦਾਰ ਬੰਤ ਸਿੰਘ ਵੱਲੋਂ, ਤੇ ਇੱਕ ਐਫੀਡੇਵਿਟ ਇਹਨਾਂ ਸਰਦਾਰ ਸੁਰਜਨ ਸਿੰਘ ਵੱਲੋਂ ਵੀ ਹੈਗਾ। ਤੇ ਚਲੋ ਜੀ, ਉਸ ਤੋਂ ਬਾਅਦ ਕੀ ਹੋਇਆ, ਇਹਨੇ ਮੇਰੇ ਤੇ ਕੋਰਟ 'ਚ ਵੀ ਕੇਸ ਕੀਤਾ ਵਾ ਵੀ ਚੋਰੀ ਮੋਟਰ ਕੀਤੀ ਵੀ ਆ। ਮੋਗੇ ਸ਼ਰਮਾ ਕੁਛ ਜੱਜ ਸਾਹਿਬ ਹੈਗੇ ਆ, ਉਹਨਾਂ ਦੇ ਅੱਗੇ ਕੀਤਾ ਵਾ ਤੇ ਬਹੁਤ ਧੱਕਾ ਕਰਦੇ ਨੇ ਅਜੇ ਤੱਕ। ਹੁਣ ਥਾਣੇ ਜਦ ਕਹਿੰਦਾ ਸਰਕਾਰ ਮਾੜੀ ਆ, ਯੂਨੀਅਨ ਵਾਲੇ ਤੰਗ ਕਰਦੇ ਆ, ਸਰਕਾਰ ਨੂੰ ਕਹਿ ਰਹੇ ਆ, ਸੱਜਣ ਨੂੰ ਕਹਿ ਰਹੇ, ਡਿਪਟੀ ਸੀ ਇਹ ਸਹੀ ਹੋ ਗਏ, ਐਮਐਲਏ ਸਾਹਿਬ ਨੂੰ ਕਹਿ ਰਹੇ ਆ।
ਤੁਹਾਡੇ ਕਹਿਣ ਦਾ ਭਾਵ ਕਿ ਪ੍ਰਸ਼ਾਸਨ ਤੇ ਦਬਾਅ ਪਾ ਰਹੇ?
ਹਾਂਜੀ ਹਾਂਜੀ, ਪੂਰੇ ਪ੍ਰਸ਼ਾਸਨ ਦੇ ਧਰਨਾ ਕੇ ਧਰਨੇ ਦਾ ਧਮਕੀਆਂ ਦਿੰਦੇ, ਧਰਨਾ ਲਾਵਾਂਗੇ। ਮੈਂ ਕਿਹਾ ਵੀ ਜੇ- ਜੇ ਤੁਸੀਂ ਸੱਚੇ ਆ ਜਾਂ ਕੋਈ ਧਰਨਾ ਲਾਉਣਾ, ਮੇਰੇ ਬਾਹਰ ਮੂਹਰੇ ਲਾਓ, ਮੈਨੂੰ ਬਾਹਰ ਨਿਕਲੋ, ਬੰਦ ਕਰੋ ਨਾ ਘਰ ਦੇ ਵਿੱਚੋਂ।
ਹੂੰ ਹੂੰ
ਫਿਰ ਮੈਂ ਕਿਹਾ ਪੰਚਾਇਤ, ਸਾਡੇ ਪਿੰਡ ਦੀ ਪੰਚਾਇਤ ਜੋ ਵੀ ਕਰਦੇ ਵੀ ਫੈਸਲਾ ਮੈਨੂੰ ਮਨਜ਼ੂਰ ਆ, ਅੱਜ ਵੀ ਮਨਜ਼ੂਰ ਆ, ਪਹਿਲੇ ਮਨਜ਼ੂਰ ਆ। ਨਾ ਮੈਂ ਯੂਨੀਅਨ ਦਾ ਫੈਸਲਾ ਮੰਨਦਾ ਵਾਂ, ਨਾ ਮੈਨੂੰ ਲੋੜ ਆ ਯੂਨੀਅਨ ਤੇ ਕੋਈ।
ਤੁਸੀਂ ਇਹ ਮਸਲਾ ਪਹਿਲਾਂ ਪੰਚਾਇਤ 'ਚ ਰੱਖਿਆ ਜਾਣੀ?
ਹਾਂ, ਬਹੁਤ ਵਾਰੀ, ਦਸ ਪੰਦਰਾਂ ਵਾਰੀ ਘੱਟ ਤੋਂ ਘੱਟ ਦਸ ਪੰਦਰਾਂ। ਸਾਡਾ ਦੋ ਸਾਲ ਹੋ ਗਏ ਜੀ, ਤਿੰਨ ਸਾਲ, ਜਦੋਂ ਦੀ ਮੈਂ ਜ਼ਮੀਨ ਲਈ ਬਸ ਉਹਦਾ ਇਹੀ ਇਹੀ ਵਿਸ਼ਾਦ ਆ। ਇੱਕ ਜੀ ਇਹਨੇ ਇੱਥੇ ਲੇਡੀ ਸਗੜੀ ਆ ਕਿੱਥੇ, ਇਹਨਾਂ ਦੀ ਇਹਨਾਂ ਦੀ ਵੀ ਉਦਾਂ ਹੀ ਕੀਤੀ ਆ, ਮਤਲਬ ਇਹਨਾਂ ਨੇ ਜਾਲੀ ਦਸਤਾਵੇਜ਼ ਲਾ ਕੇ ਇਹਨੇ ਮੋਟਰ ਲਈ ਆ। ਕਹਿੰਦਾ ਇਹਨਾਂ ਲਈ ਲੈ ਲੈ ਮੈਨੂੰ, ਕਹਿੰਦਾ ਮੈਂ ਫਸਣਾ ਵਾਲੇ ਇਹਨਾਂ ਦਾ ਕੇਸ ਨੇ ਇਹਨਾਂ ਐਸਐਸਪੀ ਦੇ ਦਿੱਤੀ ਵੀ ਰਿਪੋਰਟ।
ਹੂੰ ਆਜੋ ਭੈਣ ਜੀ, ਕੀ ਨਾਮ ਹੈ ਭੈਣ ਜੀ?
ਮੈਂ ਫਸਣਾ ਉਸ ਵਿੱਚ ਆ ਕੇ।
ਕੁਲਵਿੰਦਰ ਕੌਰ।
ਅ, ਕੁਲਵਿੰਦਰ ਕੌਰ ਜੀ, ਅ, ਜਿਹੜਾ ਇਹ ਮਾਮਲਾ ਜਿਵੇਂ ਗੁਰਜੰਟ ਸਿੰਘ ਦੱਸ ਰਹੇ ਆ, ਤੁਹਾਡੇ ਨਾਲ ਵੀ ਅਜਿਹਾ ਹੋਇਆ?
ਹਾਂਜੀ, ਇਹਨੇ ਐਂ ਕੀਤਾ ਵਾ, ਮੇਰੇ ਜੇਠ, ਇਹ ਦੋ ਭਰਾ ਨੇ ਮੇਰੇ ਘਰ ਵਾਲੇ, ਮੇਰੇ ਜੇਠ ਨੇ ਇਹਨੂੰ ਮੋਟਰ ਅੱਧੀ ਵੇਚਤੀ, ਅੱਧੀ ਸਾਡੇ ਨੌ ਸੀਗੀ। ਅਸੀਂ ਇੱਥੇ ਹੈ ਨਹੀਂ ਸੀਗੇ, ਵਿਸਾਖਾ ਪਟਨਾ ਗਏ ਹੋਏ ਸੀਗੇ ਤੇ ਇਹਨੇ ਇਹਦੇ ਮੁੰਡੇ ਨੇ ਆਪ ਹੀ ਜਾਲੀ ਸਾਈਨ ਕਰਕੇ ਮੋਟਰ ਆਪਦੇ ਨਾਂ ਕਰਵਾ ਲਈ। ਜਦ ਸਾਨੂੰ ਹੁਣ ਆ ਕੇ ਆਇਆਂ ਨੂੰ ਪਤਾ ਲੱਗਿਆ ਤਾਂ ਅਸੀਂ ਹੁਣ ਕਾਰਵਾਈ ਸ਼ੁਰੂ ਕੀਤੀ ਆ।
ਤੁਸੀਂ ਕੋਈ ਇਹਦੀ ਲਿਖਤੀ ਦਿ- ਅ, ਦਿੱਤੀ ਹੈ?
ਹਾਂਜੀ, ਦਿੱਤੀ ਹੋਈ ਆ ਦਰਖਾਸਤ, ਦਿੱਤੀ ਹੋਈ ਆ, ਹਾਂਜੀ।
ਜੀ ਗੁਰਜੰਟ ਸਿੰਘ ਜੀ, ਹੁਣ ਤੁਸੀਂ ਕੀ ਮੰਗ ਕਰਦੇ ਹੋ? ਕਿਉਂਕਿ ਪਹਿਲਾਂ ਵੀ ਚਲੋ ਮੀਡੀਆ ਦੇ ਵਿੱਚ ਵੀ ਇਹ ਖਬਰ ਲੱਗ ਚੁੱਕੀ ਆ, ਉਹਨਾਂ ਨੇ ਵੀ ਆਪਣਾ ਪੱਖ ਰੱਖਿਆ, ਤੇ ਤੁਹਾਨੂੰ ਕੀ ਲੱਗਿਆ ਵੀ ਉਹਦੇ ਵਿੱਚ ਤੁਹਾਡਾ ਪੱਖ ਨਹੀਂ ਸਹੀ ਆਇਆ ਜਾਂ ਕੀ?
ਹਾਂਜੀ, ਹਾਂਜੀ। ਨਹੀਂ, ਮੀਡੀਆ ਨੇ ਸਹੀ ਰਿਪੋਰਟ ਦਿੱਤੀ ਹੈ।
ਹੂੰ
ਜਿਹੜੇ ਯੂਨੀਅਨ ਵਾਲੇ ਉਹ ਦਬਾਅ ਪਾ ਰਹੇ। ਮੀਡੀਆ ਨੇ ਬਹੁਤ ਵਧੀਆ ਨਿਊਜ਼ ਦਿੱਤੀ ਹੈ। ਮੀਡੀਆ ਨੇ ਐਵੇਂ ਮੀਡੀਆ ਨੂੰ ਆਪਾਂ ਕਿਉਂ ਮਤਲਬ ਕਹੀਏ ਵੀ ਮਾੜੀ ਮੀਡੀਆ, ਮੀਡੀਆ ਨੇ ਬਹੁਤ ਖਬਰ ਦਿੱਤੀ ਜਿੰਨੀ ਕਿ ਉਹਨੂੰ, ਕਿਉਂਕਿ ਉਹ ਸਬੂਤ ਹੀ ਇਹਨੇ ਲਈ ਫਿਰਦਾ ਵਾ, ਕਿਉਂਕਿ ਉਹ ਮੀਡੀਆ ਦਾ ਇਹੋ ਮੋਟਰ ਗੁਰਮੇਲ ਸਿੰਘ ਦੀ ਹੈ ਨਾ, ਕਿਉਂਕਿ ਪੇਪਰ ਦਾ ਗੁਰਮੇਲ ਸਿੰਘ, ਮੈਂ ਵੀ ਕਹਿ ਰਿਹਾ ਗੁਰਮੇਲ ਸਿੰਘ ਦੀ।
ਹੂੰ ਪਰ ਉਹ ਪੇਪਰ ਤੁਹਾਡੇ ਮੁਤਾਬਕ ਸਹੀ ਨਹੀਂ?
ਸਹੀ ਨਹੀਂ, ਸਹੀ ਨਹੀਂ। ਮੈਂ ਦੋ ਹਜ਼ਾਰ ਅਠਾਰਾਂ 'ਚ ਮੋਟਰ ਲਈ ਹੈ, ਦੋ ਹਜ਼ਾਰ ਉੱਨੀ ਚ ਵਿੱਚ ਕਰਵਾ ਲਈ ਆਪਣੇ ਨਾਲ।
ਜੇਕਰ ਪ੍ਰਸ਼ਾਸਨ ਇਹਨਾਂ ਪੇਪਰਾਂ ਦੀ, ਉਹਨਾਂ ਦੇ ਕਾਗਜ਼ਾਂ ਦੀ ਅਹ, ਜਾਂਚ ਕਰਾਉਂਦਾ ਹੈ?
ਹਾਂ ਹਾਂ, ਮੈਂ ਸਹਿਮਤ।
ਮਤਲਬ ਤੁਸੀਂ ਇਹ ਮੰਗ ਕਰਦੇ ਹੋ?
ਹਾਂ, ਮੈਂ ਮੈਂ ਮੰਗ ਕਰਦਾ ਹਾਂ, ਸਹਿਮਤ ਹਾਂ। ਮੈਂ ਬਿਜਲੀ ਬੋਰਡ ਦੇ ਵਿੱਚ ਵੀ ਗਿਆ, ਕਿਉਂਕਿ ਬਿਜਲੀ ਬੋਰਡ ਨਾਲ ਮਿਲੀ ਭੁਗਤ ਆ।
ਉਹਨੇ ਕਿਸੇ ਅਫਸਰ ਨੇ ਪੈਸੇ ਲਏ ਆ ਤਾਂ ਇਹ ਨਾ ਹੋਈ ਆ, ਕਿਉਂਕਿ ਕੋਈ ਉਹਦੇ ਕੋਲ ਕੋਈ ਵੀ ਦਸਤਾਵੇਜ਼ ਐਸਾ ਨਹੀਂਗਾ ਵੀ ਜਿਹੜਾ ਹੋ ਸਕੇ ਵੀ ਇਹ ਜਿੱਥੇ ਲਿਖਿਆ ਹੋਵੇ ਵੀ ਇਹ ਮੋਟਰ ਗੁਰਮੇਲ ਸਿੰਘ ਦੇ ਨਾਲ ਪਿਤਾ ਵੱਲੋਂ ਵੀ ਮੋ- ਗੁਰਮੇਲ ਸਿੰਘ ਦੇ ਮੋਟਰ ਹੋਈ। ਮੈਨੂੰ ਲਿਆ ਕੇ ਦਿਖਾ ਦੇਣ ਤੇ ਮੈਂ ਮੰਨਣ ਨੂੰ ਤਿਆਰ ਹਾਂ। ਕੋਈ ਦਸਤਾਵੇਜ਼ ਨਹੀਂ। ਇਹੀ ਗੱਲ ਐਸਐਚਓ ਸਾਹਿਬ ਨੇ ਮੰਗਾਈ ਸੀ ਵੀ ਤੂੰ ਮੈਨੂੰ ਪੇਪਰ ਲਿਆ ਦੇ ਤੇ ਭਾਈ ਮੈਂ ਤੇਰੀ ਮੋਟਰ ਤੇ ਦਵਾ ਦਿੰਦਾ ਜੀ ਤੇਰੀ ਤੇ।
ਹੂੰ।
ਉਹ ਉਹਦੇ ਵੀ ਉਲਟ ਹੋ ਗਿਆ, ਕਹਿੰਦਾ ਇਹ ਕਰਤਾ ਉਹ ਕੀਤਾ, ਜਿਵੇਂ ਝੂਠ ਹੀ ਨੇ ਮਾਰਦਾ ਜੀ। ਇਹ ਤਾਂ ਐਡਾ ਕੁ ਘਟੀਆ ਇਨਸਾਨ ਆ। ਪਿੰਡ ਦਾ ਇੱਕ ਬੰਦੇ ਮਰਗ ਹੋਈ, ਇੱਕ ਪਿੰਡ ਦੇ ਵਿੱਚ ਮੁੰਡਾ ਮਰ ਗਿਆ, ਡੈੱਡ ਬੋਡੀ ਆਈ ਪ੍ਰਦੇਸ਼ ਦੇ ਵਿੱਚੋਂ, ਉਹਨਾਂ ਦੇ ਘਰੇ ਵੈਣ ਪੈਂਦੇ ਹੀ ਆ। ਇਹ ਬੰਦੇ ਨੇ ਕੀ ਕੀਤਾ, ਉਹਨਾਂ ਉਹਨੇ ਡਿਊਟੀ ਲਾਤੀ ਵੀ ਚਲੋ ਆਪਾਂ ਹਮਦਰਦੀ ਵਜੋਂ, ਉਹਨਾਂ ਦੁੱਧ ਪਾਉਣ ਲੱਗਾ, ਦੁੱਧ ਵੀ ਆਪਦੀ ਕਾਪੀ ਤੇ ਪਾਇਆ ਬੰਦਾ। ਐਦੋਂ ਗਿਰਾ ਕੋਈ ਇਨਸਾਨ ਹੋਊਗਾ? ਇੱਕ ਘਰੇ ਮਰਗ ਹੋਈ ਹੋਵੇ ਤੇ ਦੂਜਾ ਕੰਮ।
ਚਲੋ ਇਹ ਇਹ ਦੋਸ਼ ਆਪਣੇ ਮਸਲੇ ਤੋਂ ਹਟ ਕੇ ਹੈ। ਅ, ਸੋ ਦਰਸ਼ਕੋ, ਅਸੀਂ ਅ, ਜਿਵੇਂ ਗੁਰਜੰਟ ਸਿੰਘ ਨੇ ਗੱਲ ਦੱਸੀ ਹੈ, ਕਹਾਣੀ ਆਪਣਾ ਪੱਖ ਪੇਸ਼ ਕੀਤਾ ਹੈ, ਤੇ ਅ, ਸੁਰਜਨ ਸਿੰਘ ਜੀ ਅ, ਪੁੱਤਰ ਬੰਤ ਸਿੰਘ, ਅ, ਤੁਸੀਂ ਤੁਹਾਡਾ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਸੁਰਜਨ ਸਿੰਘ ਸਾਨਾ ਬੰਤ ਸਿੰਘ ਸਾਨਾ ਮੈਂ ਸਿੰਘ ਭਿੰਡਰ ਕਲਾਂ ਦਾ ਰਹਿਣ ਵਾਲਾ।
ਹਾਂਜੀ।
ਮੈਂ ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਸਮਝ ਕੇ ਇਹ ਗੱਲ ਕਹਿ ਰਿਹਾ ਕਿ ਇੱਕ ਬਟਾ ਦੋ ਹਿੱਸਾ ਮੋਟਰ ਮੇਰੇ ਪਿਓ ਨੇ ਮੈਨੂੰ ਦਿੱਤੀ ਸੀ ਹਰਫੀਆ ਬਿਆਨ, ਉਹੀ ਮੈਂ ਇਹਨਾਂ ਨੂੰ ਲਿਖਾਈ ਆ।
ਹੂੰ।
ਅਠਾਰਾਂ ਦੇ ਵਿੱਚ ਮੈਂ ਇਹਨਾਂ ਨੂੰ ਮੋਟਰ ਲਿਖਾਉਣਾ ਵਾ ਤੇ ਉੱਨੀ ਦੇ ਵਿੱਚ ਇਹ ਬਿਆਨ ਦੇਈ ਜਾਂਦਾ ਵਾ ਮੇਰਾ ਭਰਾ ਮੈਨੂੰ ਲਿਖ ਕੇ ਦੇ ਰਿਹਾ ਵੀ ਮੋਟਰ ਹੀ ਹੈ ਨਹੀਂ ਤੇਰੀ।
ਹੂੰ।
ਦੱਸੋ ਇਹ ਗੱਲ ਸੱਚ ਹੈ? ਮੈਂ ਤਾਂ ਇਸ ਚੀਜ਼ ਨੂੰ ਨਹੀਂ, ਪ੍ਰਦੀਪ ਸਿੰਘ ਮੇਰਾ ਭਾਣਜਾ ਹੈ।
ਗੁਰਮੇਲ ਸਿੰਘ ਤੁਹਾਡੇ ਬ੍ਰਦਰ ਹੈ? ਨਹੀਂ ਨਹੀਂ, ਗੁਰਮੇਲ ਸਿੰਘ।
ਗੁਰਮੇਲ ਸਿੰਘ ਮੇਰਾ ਬ੍ਰਦਰ ਹੈ।
ਉਹ ਬ੍ਰਦਰ ਹੈ।
ਹਾਂ।
ਠੀਕ ਹੈ।
ਜੋ ਚੀਜ਼ ਆਪਾਂ ਦਿੱਤੀ ਆ ਉਹ ਆਪਾਂ ਸਮਝ ਕੇ ਇਹਨਾਂ ਨੂੰ ਸਹੀ ਨੂੰ ਸਹੀ ਦਿੱਤੀ ਆ, ਝੂਠ ਮਾਰਨਾ ਨਹੀਂ, ਨਾ ਮਾਰਿਆ।
ਹੂੰ।
ਇੱਕ ਬਟਾ ਦੋ ਹਿੱਸੇ ਦੇ ਇਹ ਮਾਲਕ ਆ, ਇੱਕ ਬਟਾ ਦੋ ਹਿੱਸੇ ਇਹਨਾਂ ਨੂੰ ਮਿਲਣਾ ਚਾਹੀਦਾ, ਜਿੱਥੇ ਮਰਜ਼ੀ ਮੈਨੂੰ ਪਾ ਲਓ।
ਜੀ। ਸੋ ਇਹ ਅ, ਸੁਰਜਨ ਸਿੰਘ ਪੁੱਤਰ ਬੰਤ ਸਿੰਘ ਹੈ ਅ, ਜਿਨ੍ਹਾਂ ਨੇ ਅ, ਇਸ ਜ਼ਮੀਨ ਮੋਟਰ ਜ- ਅ, ਜਦੋਂ ਗੁਰਜੰਟ ਸਿੰਘ ਨੇ ਲਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਇੱਕ ਬਟਾ ਦੋ ਹਿੱਸੇ ਤੇ ਅ, ਜਿਹੜੀ ਅ, ਮੋਟਰ ਹੈ ਉਹ ਦਿੱਤੀ ਹੈ, ਪਰ ਗੁਰਜੰਟ ਸਿੰਘ ਦਾ ਕਹਿਣਾ ਹੈ ਕਿ ਗੁਰਮੇਲ ਸਿੰਘ ਵੱਲੋਂ ਜਿਹੜਾ ਇਹਦੇ ਜਾਲੀ ਕਾਗਜ਼ਾਤ ਤਿਆਰ ਕੀਤੇ ਗਏ ਆ। ਹਾਲਾਂਕਿ ਇਹਦੀ ਸੱਚਾਈ ਕੀ ਹੈ ਇਹ ਜਾਂਚ ਤੋਂ ਬਾਅਦ ਪਤਾ ਲੱਗੇਗਾ। Real Fact News ਇਸ ਗੱਲ ਦੀ ਪੁਸ਼ਟੀ ਨਹੀਂ ਕਰਦਾ, ਪਰ ਜਾਂਚ ਦੀ ਮੰਗ ਗੁਰਜੰਟ ਸਿੰਘ ਜ਼ਰੂਰ ਕਰਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਕਾਗਜ਼ਾਤ ਨੇ, ਜਿਹੜੇ ਅ, ਦੂਸਰੀ ਧਿਰ ਜਿਹੜੇ ਕਾਗਜ਼ਾਤ ਦਿਖਾ ਰਹੀ ਹੈ, ਉਹਨਾਂ ਕਾਗਜ਼ਾਤਾਂ ਦੀ ਜਾਂਚ ਹੋਣੀ ਚਾਹੀਦੀ ਹੈ ਕਿ ਅ, ਜਿਹੜੇ ਆਥੈਂਟਿਕ ਨੇ ਕਾਗਜ਼ ਜਾਂ ਨਹੀਂ। ਇਹੀ ਮੰਗ ਕਰਦੇ ਹੋ ਨਾ ਤੁਸੀਂ ਜੀ?
ਅੱਛਾ ਜੀ, ਇੱਕ ਹੋਰ ਗੱਲ ਆ ਵੀ ਜਦੋਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਜ਼ਮੀਨ ਦਿੱਤੀ ਆ, ਉਦੋਂ ਮੇਰਾ ਬਾਪੂ ਮੈਨੂੰ ਲਿਖ ਕੇ ਦੇ ਕੇ ਗਿਆ ਸੀ, ਉਹੀ ਇਹਨਾਂ ਨੂੰ ਦਿੱਤੀ ਆ। ਉਹਦੇ ਵਿੱਚ ਕੋਈ ਕਾਗਜ਼ਾਤ ਮੈਂ ਲਿਖ ਕੇ ਨਹੀਂ ਦਿੱਤਾ। ਜਿਹੜਾ ਇਹ ਕਹੀ ਜਾਂਦੇ ਵੀ ਆਹਾ ਤੇ ਆਹਾ ਵਾ, ਕੋਈ ਨਹੀਂ ਮੈਂ ਦਿੱਤਾ, ਕਿਉਂਕਿ ਮੋਟਰ ਤਾਂ ਮੈਂ ਲਈ ਬੈਠਾ ਤੇ ਮੈਂ ਕੀ ਲਿਖ ਕੇ ਦੇਣਾ ਵੀ ਨਹੀਂ ਮੋਟਰ, ਇਹ ਗੱਲ ਬਿਲਕੁਲ ਨਹੀਂ।
ਉੱਨੀ ਦੇ ਵਿੱਚ ਜੀ ਐਨਓਸੀ ਲੈਣੀ ਇਹਨਾਂ ਤੋਂ ਹੱਕ ਬਣਦਾ ਸੀ।
ਮੇਰੇ ਤੋਂ ਐਨਓਸੀ ਨਹੀਂ ਮਹਿਕਮੇ ਨੇ ਲਈ, ਬਿਜਲੀ ਬੋਰਡ ਨੇ, ਤੇ ਮੇਰੀ ਗੈਰ ਹਾਜ਼ਰੀ ਦੇ ਮਤਲਬ ਨਜਾਇਜ਼ ਫਾਇਦਾ ਉਠਾਇਆ ਇਹਨਾਂ ਲੋਕਾਂ ਨੇ। ਉਹ ਪਹਿਲਾਂ ਉਹ ਫਾਈਲਾਂ ਕਢਾਈਆਂ ਜਾਣ ਵੀ ਮੋਟਰ ਦੇ ਨਾਂ ਹੋਈ ਕਿਵੇਂ।
ਮੈਂ ਪ੍ਰਸ਼ਾਸਨ ਮੰਗ ਕਰਾਂ ਵੀ ਫਾਈਲਾਂ ਕਢਾਈਆਂ ਤੇ ਫਿਰ ਵੇਖਿਆ ਜਾ ਵੀ ਜਾਂਚ ਪੜਤਾਲ ਕੀਤੀ
ਇੱਕ ਬਟਾ ਦੋ ਹਿੱਸੇ ਦੀ ਮੋਟਰ ਉਹ ਕੱਲਿਆਂ ਨੇ ਨਾਮ ਕਰਵਾਈ।
ਕਰਵਾਈ ਤੇ ਕਰਵਾਈ ਕਿਵੇਂ?
ਉਹਦੇ- ਉਹਦੇ ਲਈ ਤੁਹਾਡੇ ਤੁਹਾਡੇ ਤੋਂ ਮਨਜ਼ੂਰੀ ਜਿਹੜੀ ਨਹੀਂ ਲਈ?
ਨਹੀਂ ਨਹੀਂ, ਐਨਓਸੀ ਨਹੀਂ, ਨਹੀਂ, ਨਾ ਕਿਸੇ ਤੋਂ ਨਹੀਂ ਲਈ, ਕਿਸੇ ਤੋਂ ਨਹੀਂ ਲਈਗੀ।
ਅੱਛਾ।
ਹਾਂਜੀ, ਮੇਰਾ ਚਾਰ ਸੌ ਵੀਹ ਕੀਤੀ ਹੈ ਇਹਨਾਂ ਬੰਦੇ ਨੇ, ਚਾਰ ਸੌ ਵੀਹ ਇਸ ਲੇਡੀ ਨਾਲ ਕੀਤੀ ਹੈ। ਉਹਨਾਂ ਦੇ ਫੇਕ ਦੱਸ ਕੇ ਉਹਨਾਂ ਦੀ ਮੋਟਰ ਵੀ ਐਵੇਂ ਨਾ ਕਰਾਈ ਬੰਦੇ ਨੇ।
ਹੂੰ
ਦੋ ਮੋਟਰਾਂ ਨਾਲ ਪਿੰਡਾਂ ਵਿੱਚੋਂ ਇੱਕ ਕਰਵਾ ਚੁੱਕਿਆ ਵਾ।
ਹੂੰ।
ਤੇ ਫਿਰ ਵੇਖੋ ਜੀ, ਨਜਾਇਜ਼ ਧੱਕਾ, ਇਹਨਾਂ ਡੇਕਾਂ ਸੀ ਮੇਰੀਆਂ ਲੱਖ ਰੁਪਏ ਦੀਆਂ, ਉਹ ਪੱਟ ਕੇ ਇਹਨੇ ਮੇਰੀ ਗਏ। ਮੇਰਾ ਪਾਪਾ ਹੀ ਮੇਰੇ ਕੋਲ ਕੈਨੇਡਾ ਗਏ ਹੋਏ ਸੀ, ਮਗਰ ਉਹ ਵੇਚਤੀਆਂ ਇਹ ਬੰਦੇ ਨੇ।
ਤੇ ਮੁੜ ਕੇ ਮਿੱਟੀ ਪੱਟੀ ਆ।
ਕੀ ਕੀ ਕਰੂਗਾ? ਨਹਿਰ ਹੀ ਨਹਿਰ ਦੀ ਮਿੱਟੀ ਇਹ ਪੱਟ ਕੇ ਵਿੱਚ ਆ। ਬਾਕੀ ਤੁਸੀਂ ਮੇਰਾ ਉੱਥੇ ਖੇਤ ਚੱਲਿਓ, ਮੌਕੇ ਵਾਲੀ ਜਗ੍ਹਾ ਤੇ ਵੇਖੋ ਤੇ ਫਿਰ ਤੁਹਾਨੂੰ ਸਾਰੀ ਵੀਡੀਓ ਉੱਥੋਂ ਰਿਕਾਰਡਿੰਗ ਕਰ ਲਿਓ। ਤੇ ਮੈਂ ਤਾਂ ਪ੍ਰਸ਼ਾਸਨ ਨੂੰ ਇਹੀ ਕਰਨਾ, ਮੇਰੇ ਨਾਲ ਇਨਸਾਫ ਕੀਤਾ, ਮੇਰਾ ਧੱਕਾ ਹੋ ਰਿਹਾ ਵਾ, ਪਰਦੇਸੀ ਮੈਂ ਬੰਦਾ ਵਾਂ।
ਹੂੰ
ਜੇ ਮੈਂ ਇਹਦਾ ਧੱਕਾ ਕੀਤਾ ਕਿਸੇ ਕੰਮ ਦਾ, ਮੈਨੂੰ ਵੀਡੀਓ ਕੋਈ ਲਿਆ ਦੇਵੇ, ਕੋਈ ਸਬੂਤ ਲਿਆ ਦੇਵੇ, ਤੂੜੀ ਦੇ ਇਲਜ਼ਾਮ ਲਵਾ ਇਹ ਲਾਉਂਦਾ ਵਾ। ਤੇ ਮੇਰਾ ਤਾਂ ਬਾਕੀ ਮੇਰੇ ਪਿੰਡ ਵਿੱਚ ਰਿਕਾਰਡ ਮੇਰਾ ਪਤਾ ਕੀਤਾ ਵੀ ਮੈਂ ਕਿ ਅੱਜ ਤੱਕ ਕਿਸੇ ਨਾਲ ਲੜਿਆ ਵੀ ਨਹੀਂ ਪਿੰਡ ਦੇ ਵਿੱਚ।
ਜੀ, ਸੋ ਅ, ਦਰਸ਼ਕੋ, ਗੱਲਬਾਤ ਤੁਸੀਂ ਸਾਰੀ ਸੁਣੀ ਹੈ। ਗੁਰਜੰਟ ਸਿੰਘ ਭਿੰਡਰ ਕਲਾਂ ਦੇ ਵਾਸੀ ਨੇ, ਜਿਹੜੇ ਖੁਦ ਐਨ ਆਰ ਆਈ ਨੇ, ਔਰ ਉਹਨਾਂ ਨੇ ਅ, ਜਿੱਥੇ ਇਨਸਾਫ ਦੀ ਮੰਗ ਕੀਤੀ ਹੈ, ਉੱਥੇ ਹੀ ਦੂਸਰੀ ਧਿਰ ਦੇ ਗੁਰਮੇਲ ਸਿੰਘ ਉਹਨਾਂ ਦੇ ਉੱਪਰ ਅ, ਜਿਹੜਾ ਦੋਸ਼ ਵੀ ਲਗਾਏ ਨੇ, ਧੱਕੇਸ਼ਾਹੀ ਦੇ ਦੋਸ਼ ਲਗਾਏ ਨੇ ਕਿ ਅ, ਜਿਹੜਾ ਯੂਨੀਅਨ ਦੇ ਅ, ਦਬਾਅ ਹੇਠ ਸਾਨੂੰ ਤੰਗ ਕੀਤਾ ਜਾ ਰਿਹਾ ਹੈ। ਤੇ ਅ, ਦੂਸਰੇ ਹੁਣ ਅ, ਅਸਲੀਅਤ ਜਿਹੜੀ ਕੀ ਹੈ, ਇਹ ਜਾਂਚ ਤੋਂ ਬਾਅਦ ਪਤਾ ਲੱਗੇਗਾ। ਪੰਚਾਇਤ ਮੈਂਬਰ ਸਾਹਿਬ ਦੀ ਗੱਲ ਕੀਤੀ ਸੀ, ਮੈਂਬਰ ਪੰਚਾਇਤ ਪਿੰਡ ਦੇ, ਆਜੋ ਜੀ। ਅ, ਕੀ ਨਾਮ ਹੈ ਮੈਂਬਰ ਸਾਹਿਬ ਤੁਹਾਡਾ?
ਮੇਰਾ ਨਾਮ ਸਤਨਾਮ ਸਿੰਘ ਹੈ ਜੀ।
ਸਤਨਾਮ ਸਿੰਘ ਜੀ, ਜਿਵੇਂ ਗੁਰਜੰਟ ਸਿੰਘ ਨੇ ਦੱਸਿਆ ਹੈ ਕਿ ਅ, ਮੇਰੀ ਕੇਬਲ ਵੱਢੀ ਗਈ, ਤੁਹਾਨੂੰ ਇਤਲਾਹ ਕੀਤੀ ਇਹਨਾਂ ਨੇ।
ਹਾਂਜੀ। ਹਾਂਜੀ।
ਸੱਚ ਹੈ?
ਹਾਂ, ਬਿਲਕੁਲ ਸੱਚ ਹੈ ਜੀ। ਇਹਨੇ ਮੇਰੇ ਕੋਲ ਆ ਕੇ ਕਿਹਾ ਬਈ ਮੇਰੇ ਕੇਬਲ ਵੱਢ ਲਿਆ। ਅਸੀਂ ਉਹਦੇ ਘਰੇ ਵੀ ਗਏ, ਪਰ ਉਹ ਮੰਨਣ ਨੂੰ ਤਿਆਰ ਨਹੀਂ ਸੀਗਾ ਜੀ।
ਹੂੰ
ਹਾਂਜੀ, ਤੇ ਕਹਿੰਦਾ ਵੀ ਮੇਰੀ ਮੋਟਰ ਕੱਲੇ ਦੀ ਆ, ਵੀ ਮੇਰੇ ਨਾਂ ਕਾਪੀ ਆ।
ਹੁਣ ਤੁਸੀਂ ਸਾਰੀ ਕਹਾਣੀ ਪੰਚਾਇਤ ਤੌਰ ਤੇ ਸੁਣੀ ਹੈ, ਹਨਾ?
ਹਾਂਜੀ ਹਾਂਜੀ।
ਕਿਉਂਕਿ ਪੰਚਾਇਤ ਦਾ ਪਹਿਲਾ ਫਰਜ਼ ਹੁੰਦਾ ਵੀ ਪਿੰਡ ਦੇ ਵਿੱਚ ਮਸਲਾ ਨਿਬੇੜਨ ਦਾ।
ਹਾਂਜੀ ਹਾਂਜੀ।
ਤੇ ਜਦੋਂ ਇਹ ਮਾਮਲਾ ਤੁਹਾਡੇ ਕੋਲੇ ਆਇਆ ਗੁਰਜੰਟ ਸਿੰਘ, ਤੁਸੀਂ ਕੋਸ਼ਿਸ਼ ਕੀਤੀ ਦੂਜੀ ਧਿਰ ਦੇ ਨਾਲ ਗੱਲ ਕਰਨ ਦੀ?
ਮੈਂ ਘਰੇ ਗਿਆ ਜੀ, ਬਿ- ਬਿਲਕੁਲ ਉਹਦੇ ਘਰੇ ਗਿਆ, ਪਰ ਉਹ ਮੰਨਣ ਦਾ ਤਿਆਰ ਹੀ ਨਹੀਂ ਕਿਸੇ ਗੱਲ ਨੂੰ।
ਅੱਛਾ।
ਹਾਂਜੀ, ਤੇ ਉਹ ਕਹਿੰਦਾ ਮੇਰੇ ਦਾ ਨਾਂ ਹੀ ਕਾਪੀ ਆ, ਮਤਲਬ ਕਾਪੀ ਦਿਖਾਉਂਦਾ ਜੀ। ਹੁਣ ਹਾਂ, ਪ੍ਰਮਾਤਮਾ ਨੂੰ ਪਤਾ ਜੀ ਮੈਂ ਕਿਵੇਂ ਕਰਾਈ ਉਹਨਾਂ ਨਾਲ।
ਹੂੰ ਜੀ।
ਜੀ।
ਇਨਸਾਫ ਇਹ ਵੀ ਇਹਨਾਂ ਨੂੰ ਵੀ ਧੱਕਾ ਹੋ ਰਿਹਾ ਵਾ।
ਤੁਸੀਂ ਕੀ ਮੰਗ ਕਰਦੇ ਹੋ ਜੀ?
ਅਸੀਂ ਵੀ ਆਪ ਇਨਸਾਫ ਹੀ ਮੰਗਦੇ ਆ ਵੀ ਜਿਹੜਾ ਸਾਡੇ ਜਾਲੀ ਇਹਨਾਂ ਨੇ ਜਾਲੀ ਸਾਈਨ ਕੀਤੇ ਆ, ਵੀ ਉਹ ਜਾਂ ਸਾਈਨਾਂ ਦੀ ਜਾਂਚ ਕੀਤੀ ਜਾਵੇ।
ਹੂੰ। ਹੂੰ। ਮਤਲਬ ਤੁਹਾਡੀ ਵੀ ਮਨਜ਼ੂਰੀ ਤੋਂ ਬਿਨਾ ਮੋਟਰ ਨਾਮ ਹੋਈ ਹੈ?
ਹਾਂਜੀ, ਉਹ ਬਿਨਾਂ ਮਨਜ਼ੂਰੀ ਤੋਂ।
ਹੂੰ।
ਅਸੀਂ ਇੱਥੇ ਹੈ ਨਹੀਂ ਸੀਗੇ, ਉਹ ਉਹਦੇ ਮੁੰਡੇ ਨੇ ਸਾਈਨ ਕੀਤੇ ਆ, ਸੰਦੀਪ।
ਯਾਨੀ ਕੇਸ ਇੱਕ ਨਹੀਂ, ਦੋ ਕ- ਕਹਾਣੀਆਂ ਹੈ।
ਦੋ ਕਹਾਣੀਆਂ ਨੇ।
ਜੀ।
ਯੂਨੀਅਨ ਨੇ ਉੱਥੇ ਵੀ ਇਹਨਾਂ ਇਹਨਾਂ ਕੋਈ ਰਿਸ਼ਤੇਦਾਰ ਸੀਗਾ ਜੀ, ਅਹ ਮੈਨੂੰ ਸੁਣਨ ਚ ਆਇਆ ਵਾ ਕੋਈ ਲੋਪੋ ਪਿੰਡ ਤੋਂ, ਉਹ ਵਿੱਚ ਬਿਜਲੀ ਬੋਰਡ ਦੇ ਵਿੱਚ ਲੱਗਾ ਸੀਗਾ ਤੇ ਉਹਦੇ ਕਾ- ਉਹਦੇ ਥਰੂ ਸਾਰਾ ਇਹ ਕੰਮ ਹੋਇਆ।
ਗੁਰਜੰਟ ਸਿੰਘ ਜੀ, ਇੱਕ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਕਿਉਂਕਿ ਯੂਨੀਅਨ ਸਾਰੀ ਨਹੀਂ ਮਾੜੀ ਹੁੰਦੀ, ਹੋ ਸਕਦਾ ਇੱਕ ਦੋ ਬੰਦੇ ਹੁਣ, ਪਰ ਯੂਨੀਅਨ ਦੇ ਵੀ ਇਸ ਵਕਤ ਤੁਸੀਂ ਮੀਡੀਆ ਨੂੰ ਅਹ, ਰੂਬਰੂ ਹੈ, ਹਨਾ?
ਹਾਂਜੀ ਹਾਂਜੀ।
ਜਿਹੜੇ ਯੂਨੀਅਨ ਦੇ ਵੀ ਸੀਨੀਅਰ ਆਗੂ ਹੈ, ਜਿਹੜੀ ਸਟੇਟ ਬਾਡੀ ਹੈ, ਤੁਸੀਂ ਉਹਨਾਂ ਨੂੰ ਕੀ ਮੰਗ ਕਰਨੀ ਚਾਹੁੰਦੇ
ਹਾਂਜੀ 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 ਹਾਂਜੀ। ਉਹਨਾਂ ਨੂੰ ਵੀ ਅਸੀਂ ਇਹ ਕਹਿੰਦੇ ਵੀ ਤ- ਜਿਵੇਂ ਤੁਹਾਡੀ ਕਣਕ 'ਚ ਕਾਂਗਰੀ ਹੁੰਦੀ ਆ ਜੀ, ਕਾਂਗਰੀ ਛਾਂਟੀ ਆ ਯੂਨੀਅਨ ਦੇ ਵਿੱਚੋਂ।
ਹੋ? ਹੂੰ।
ਲੋਕਾਂ ਨੂੰ ਤੰਗ, ਇਹ ਪੈਸੇ ਲੈ ਲੈਂਦੇ ਆ, ਕੁਛ ਵੱਢੀ ਲੈਂਦੇ ਆ, ਕੁਛ ਲਿਹਾਜ਼ਾਂ ਪੂਰਦੇ ਆ, ਸਾਨੂੰ ਨਹੀਂ ਪਤਾ ਕੀ ਕਰਦੇ ਕੀ ਨਹੀਂ ਕਰਦੇ ਆ, ਤੇ ਇਹ ਐਂ ਸਾਡੇ ਲੋਕਾਂ ਨੂੰ ਧੱਕਾ ਕਰਦੇ ਆ। ਮੈਂ ਅ- ਅ- ਉਗਰਾਹਾਂ ਸਾਹਿਬ ਨੂੰ ਵੀ ਬੇਨਤੀ ਕਰੂੰਗਾ, ਸਰ ਜੀ, ਆਪਣੇ ਬੰਦੇ ਨੂੰ ਮਾੜਾ ਮੋਟਾ ਸਮਝਾਓ, ਉਹਨੂੰ ਸੱਚ ਬੋਲਣ ਦੀ। ਤੁਸੀਂ ਤਾਂ ਕਿੰਨਾ ਸੱਚ ਬੋਲਦੇ ਆ, ਤੁਸੀਂ ਸਰਕਾਰ ਨਾਲ ਪੰਗਾ ਲੈਂਦੇ ਆ। ਇਹ ਥੋੜਾ ਕੋਈ ਪਰਦੇਸੀ ਬੰਦਾ ਆਇਆ ਤੇ ਉਹਨੂੰ ਢਾਉਣਾ ਘਰੇ ਆਣ ਕੇ, ਇਹਨੂੰ ਕਿਰਪਾ ਕਿਰਪਾ ਕਰਕੇ ਰੋਕਿਆ ਜਾਵੇ।
ਕਿਉਂਕਿ ਇਹਦੇ ਨਾਲ ਯੂਨੀਅਨ ਦੇ ਅਹ, ਨਾਮ ਤੇ ਜੇ ਆਪਾਂ ਯੂਨੀਅਨ ਦੀ ਗੱਲ ਕੀਤੀ ਜਾਵੇ ਤਾਂ ਸਾਡਾ ਕਿਸਾਨ ਸੰਘਰਸ਼ ਕਿਸਾਨ ਯੂਨੀਅਨਾਂ ਦੇ ਅਹ, ਸਿਰ ਤੇ ਜਿੱਤਿਆ ਗਿਆ। ਜੇ ਉੱਥੋਂ ਅਹ, ਜਿਹੜਿਆ ਮੋਦੀ ਸਾਹਿਬ ਨੂੰ ਮ- ਅਹ, ਮਜਬੂਰ ਕੀਤਾ ਬਿਆਨ ਦੇਣ ਵਾਸਤੇ, ਤਾਂ ਉਹ ਲੜਾਈ ਸਾਡੀਆਂ ਕਿਸਾਨ ਯੂਨੀਅਨਾਂ ਅੱਗੇ ਲੱਗ ਲੱਗ ਕੇ ਲੜ ਰਹੀਆਂ। ਪਰ ਅਸੀਂ ਮੰਨਦੇ ਹਾਂ ਕਿ ਸਾਰੀਆਂ ਯੂਨੀਅਨਾਂ ਦੇ ਵਿੱਚ ਕੁਝ ਬੰਦੇ ਗਲਤ ਹੋ ਸਕਦੇ ਆ, ਪਰ ਜਿਵੇਂ ਬਾਈ ਜੀ ਨੇ ਕੀ- ਕਿਹਾ ਜੀ
ਇਹ ਵੀ ਯੂਨੀਅਨ ਦੇ ਮੈਂਬਰ ਆ।
ਦੇਖੋ ਜੀ, ਕਿਸਾਨ ਯੂਨੀਅਨ ਬਿਲਕੁਲ ਨਹੀਂ ਮਾੜੀ, ਸਾਡੇ ਪਿੰਡ ਦੇ ਆਪਦੇ ਲੋਕ ਮਾੜੇ ਆ।
ਹੂੰ।
ਸਾਰਿਆਂ ਨੂੰ ਪਤਾ ਇਸ ਚੀਜ਼ ਦਾ, ਮੋਟਰ ਸਾਂਝੀ ਆ ਜਾਂ ਕਿਵੇਂ ਆ ਕਿਵੇਂ, ਸਭ ਨੂੰ ਪਤਾ, ਪਰ ਸੱਚਾਈ ਮੂੰਹ ਤੇ ਨਹੀਂ ਕੋਈ ਕਹਿ ਰਿਹਾ, ਜਿਹੜੀ ਮੇਨ ਗੱਲ ਆ।
ਜੀ ਜੀ।
ਯੂਨੀਅਨ ਮੈਂ ਵਾਈਸ ਪ੍ਰਧਾਨ ਆ ਯੂਨੀਅਨ ਦਾ,
ਤੁਸੀਂ ਵੀ ਯੂਨੀਅਨ ਦੇ ਵਿੱਚ ਹੋ, ਉਸੇ ਯੂਨੀਅਨ 'ਚ ਹੀ?
ਉਸੇ ਯੂਨੀਅਨ ਦਾ ਉਗਰਾਹਾਂ ਵਾਲੇ ਦਾ ਵਾਈਸ ਪ੍ਰਧਾਨ ਆ ਮੈਂ।
ਹੂੰ।
ਇਹ ਥੋੜੀ ਆ ਵੀ ਆਪਾਂ ਨਿਆਂ ਤੋਂ ਬੇਨਿਆਂ ਕਰੀ ਜਾਵੀਏ ਅਗਲੇ ਦੀ, ਐਵੇਂ ਘਰ ਨੱਪ ਲਈਏ, ਮੋਟਰ ਨੱਪ ਲਈਏ, ਕਿੱਥੇ ਦਾ ਨਿਆਂ ਆ?
ਜੀ ਜੀ। ਸੋ ਅਸੀਂ ਵੀ ਅਹ, ਸਾਡੇ ਅਦਾਰੇ ਵੱਲੋਂ ਬੇਨਤੀ ਕਰਦੇ ਹਾਂ, ਭਾਰਤੀ ਕਿਸਾਨ ਯੂਨੀਅਨ ਅਹ, ਦੇ ਜਿਹੜੇ ਸੀਨੀਅਰ ਆਗੂ ਨੇ ਉਹਨਾਂ ਨੂੰ ਬੇਨਤੀ ਹੈ ਕਿ ਇਸ ਮਾਮਲੇ ਦੀ ਤਹਿ ਤੱਕ ਪੜਤਾਲ ਕਰਕੇ ਜਿਹੜਾ ਵੀ ਦੋਸ਼ੀ ਹੈ, ਮੈਂ ਇਹ ਨਹੀਂ ਕਹਿੰਦਾ, ਮੈਂ ਕਿਸੇ ਦੀ ਸਾਈਡ ਨਹੀਂ ਲੈ ਰਿਹਾ, ਜਿਹੜਾ ਵੀ ਦੋਸ਼ੀ ਹੈ, ਜੇਕਰ ਇਹ ਦਸਤਖਤ ਜਾਲੀ ਕਰਕੇ ਜਿਹੜੀ ਮੋਟਰ ਨਾਮ ਲਵਾਈ ਗਈ ਹੈ ਜਾਂ ਜੋ ਵੀ ਸੱਚਾਈ ਹੈ ਉਹਦੇ ਤੱਕ ਪਹੁੰਚਿਆ ਜਾਵੇ, ਨਾ ਕਿ ਸਿਰਫ ਅ, ਜਿਹੜੀ ਅੱਧੀ ਗੱਲ ਸੁਣ ਕੇ ਉਹਦੇ ਅ, ਹੱਕ ਦੇ ਵਿੱਚ ਖੜਿਆ ਜਾਵੇ। ਜਿਵੇਂ ਗੁਰਜੰਟ ਸਿੰਘ ਨੇ ਕਿਹਾ ਕਿ ਕੁਝ ਬੰਦੇ ਜਿਹੜੇ ਪੱਖਪਾਤ ਕਰ ਰਹੇ ਆ, ਇਸ ਤਰ੍ਹਾਂ ਜਿਹੜੀ ਕਹਾਣੀ ਹੈ ਸਾਡੀ ਵਿਗੜ ਜਾਂਦੀ ਹੈ। ਸੋ ਅ, ਦੇਖਦੇ ਹਾਂ ਹੁਣ ਪ੍ਰਸ਼ਾਸਨ ਇਸ ਮਾਮਲੇ ਦੇ ਵਿੱਚ ਕੀ ਰੁਖ ਅਖਤਿਆਰ ਕਰਦਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਨਸਾਫ ਦੀ ਮੰਗ ਕਰ ਰਹੇ ਹੈ ਐਨ ਆਰ I Gurjant Singh ਤੇ ਭੈਣ ਜੀ ਹੋਰਾਂ ਨੇ ਜਿਹੜੀ ਮੰਗ ਕੀਤੀ ਹੈ, ਉਹ ਕੀ ਰੂਪ ਅਖਤਿਆਰ ਕਰਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ।